ਹਾਂਜੀ ਦੋਸਤੋ, ਆ ਵੀਡੀਓ ਦੇਖੋ ਕਿੱਥੋਂ ਆ ਰਹੀ ਆ। ਮਾਂ ਧੀ ਦੇ ਰਿਸ਼ਤਿਆਂ ਨੂੰ ਕਹਿੰਦੇ ਤਾਰ-ਤਾਰ ਕਰਦੀ ਹੋਈ ਆ ਵੀਡੀਓ ਆ, ਤੇ ਮਾਂ ਕਹਿ ਰਹੀ ਆ ਭਾਈ ਮੇਰੀ ਧੀ ਨੂੰ ਪੁੱਠੇ ਕੰਮਾਂ ਦੀ ਲੱਤ ਪੈ ਗਈ ਸੀ, ਜਿਹਦੇ ਕਰਕੇ ਮੈਨੂੰ ਸੰਗਲਾਂ ਨਾਲ ਨੂੜਨਾ ਪੈ ਗਿਆ। ਤੇ ਧੀ ਦੇ ਵੀ ਬਿਆਨ ਸੁਣ ਲਓ ਫਿਰ ਉਹ ਕੀ ਬੋਲਦੀ ਪਈ ਆ ਆਪਣੀ ਮਾਂ ਦੇ ਬਾਰੇ, ਹੈਨਾ। ਹੁਣ ਤੁਸੀਂ ਕਮੈਂਟ ਕਰਕੇ ਇਹ ਚੀਜ਼ ਦੱਸਣੀ ਹੈ ਕਿ ਇਹਦੇ ਵਿੱਚ ਮਾਂ ਗਲਤ ਆ ਕਿ ਧੀ ਗਲਤ ਆ, ਵੀ ਤੁਹਾਨੂੰ ਕੌਣ ਠੀਕ ਲੱਗਿਆ, ਵੀ ਕੌਣ ਆਪਣੀ ਜਗ੍ਹਾ ਤੇ ਸਹੀ ਆ, ਹੈਨਾ। ਤੁਹਾਨੂੰ ਇਹ ਗੱਲ ਸਾਰੇ ਨੂੰ ਪਤਾ ਹੈ ਦੁਨੀਆ ਨੂੰ ਵੀ ਮਾਂ-ਬਾਪ ਕਦੇ ਵੀ ਆਪਣੇ ਬੱਚਿਆਂ ਦੇ ਨਾਲ ਧੱਕਾ ਜਾਂ ਗਲਤੀ ਜਾਂ ਗਲਤ ਨਹੀਂ ਕਰਦੇਗੇ। ਸੋ ਤੁਹਾਨੂੰ ਹੁਣ ਕਿਹੜਾ ਸਹੀ ਲੱਗਿਆ ਇਹ ਜ਼ਰੂਰ ਦੱਸਿਓ ਜੀ।
ਸੰਗਰੂਰ ਦੇ ਵਿੱਚ ਇੱਕ ਅਜਿਹਾ ਅਜੀਬੋ-ਗਰੀਬ ਮਾਮਲਾ ਸਾਹਮਣੇ ਆਇਆ ਜਿਸ ਨੂੰ ਸੁਣ ਕੇ ਮਾਵਾਂ ਵੀ ਹੈਰਾਨ ਹੋ ਜਾਣਗੀਆਂ। ਜੀ ਹਾਂ, ਇੱਥੇ ਇੱਕ ਲੜਕੀ ਦੇ ਵੱਲੋਂ ਆਪਣੀ ਸਕੀ ਮਾਂ ਦੇ ਉੱਤੇ ਗੰਭੀਰ ਆਰੋਪ ਲਗਾ ਦਿੱਤੇ ਨੇ। ਲੜਕੀ ਦਾ ਕਹਿਣਾ ਹੈ ਕਿ ਉਸ ਦੀ ਮਾਂ ਉਸ ਨੂੰ ਸੰਗਲਾਂ ਦੇ ਨਾਲ ਬੰਨ੍ਹ ਕੇ ਰੱਖਦੀ ਹੈ, ਜਿਸ ਦੇ ਚੱਲਦੇ ਉਸਨੇ ਜਿਹੜਾ ਕਿ ਹਸਪਤਾਲ ਦੇ ਵਿੱਚ ਦਾਖਲ ਹੋਈ ਤੇ ਫਿਰ ਆਪਣੀ ਮਾਂ ਬਾਰੇ ਕਈ ਖੁਲਾਸੇ ਕੀਤੇ। ਦੂਜੇ ਪਾਸੇ ਮਾਂ ਨੇ ਆਪਣੀ ਧੀ ਦੀ ਇੱਕ ਅਜਿਹੀ ਵੀਡੀਓ ਦਿਖਾ ਦਿੱਤੀ ਕਿ ਧੀ ਦੇ ਬਿਆਨ ਫਿੱਕੇ ਪੈ ਗਏ ਨੇ। ਸਭ ਤੋਂ ਪਹਿਲਾਂ ਅਸੀਂ ਨਜ਼ਰ ਵੀਡੀਓ ਤੇ ਮਾਰ ਲੈਂਦੇ ਹਾਂ। ਹੁਣ ਅਸੀਂ ਬਿਆਨ ਸੁਣਾਂਗੇ ਮਾਨਵੀ ਦਾ, ਜਿਹੜੀ ਲੜਕੀ ਦੇ ਵੱਲੋਂ ਆਪਣੀ ਮਾਂ ਦੇ ਉੱਤੇ ਸੰਗਲਾਂ ਨਾਲ ਬੰਨ੍ਹ ਕੇ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਉਸ ਦੀ ਮਾਂ ਉਸ ਨੂੰ ਸੰਗਲਾਂ ਦੇ ਨਾਲ ਬੰਨ੍ਹ ਕੇ ਰੱਖਦੀ ਹੈ। ਆਓ ਸੁਣਦੇ ਹਾਂ।
ਜੀ, ਕਿੰਨੀ ਉਮਰ ਹੈ, ਕਿੱਥੇ ਪੜ੍ਹਦੇ ਹੋ, ਕਿਹੜੀ ਕਲਾਸ?
ਸਤਾਰਾਂ, ਪਲੱਸ ਵਨ ਕਲਾਸ 'ਚ, ਮਲੇਰਕੋਟਲੇ ਭੋਗੇਵਾਲ।
ਹੂੰ। ਅੱਛਾ, ਕੀ ਹੋਇਆ ਸੀ ਤੁਹਾਨੂੰ? ਕਿਹਨੇ ਬੰਨਿਆ ਤੇ ਕਦੋਂ ਤੋਂ ਬੰਨਿਆ?
ਮੈਨੂੰ ਮੰਮਾ ਨੇ ਦੋ ਤਰੀਕ ਨੂੰ ਲਿਆ, ਮਾਸੜੀ ਲਿਆਏ ਸੀ, ਮਤਲਬ ਦੋ ਤਰੀਕ ਨੂੰ।
ਹੂੰ।
ਉਸ ਤੋਂ ਬਾਅਦ ਫਿਰ ਮੈਨੂੰ ਮਤਲਬ ਕੁੱਟਿਆ ਮਾਰਿਆ ਮਾਸੀ, ਮਾਸੜ, ਮੰਮਾ ਨੇ, ਸਾਰਿਆਂ ਨੇ ਕੁੱਟਿਆ ਡੰਡੇ ਸਰੀਏ ਨਾਲ। ਉਸ ਤੋਂ ਬਾਅਦ ਮੇਰੇ ਆਹ ਪੈਰ 'ਚ ਉਹ ਜੰਜੀਰ ਜਿਹੀ ਪਾ ਤੀ ਸੀਗੀ। ਫਿਰ ਉਸ ਤੋਂ ਬਾਅਦ ਖੋਲ੍ਹਿਆ ਨਹੀਂ ਹੈਗਾ।
ਹੂੰ।
ਫਿਰ ਮਾਸੜ ਨੇ ਅਗਲੇ ਦਿਨ, ਮਾਸੜ ਨੇ ਸ਼ਰਾਬ ਪੀ ਰਹੀ ਸੀ, ਮਾਸੜ ਮੇਰੇ ਉੱਪਰ ਸ਼ਰਾਬ ਪਾਉਣ ਲੱਗ ਗਏ।
ਹੂੰ। ਚਲੋ, ਗਲਤ ਗੱਲ ਕਰ।
ਹਾਂਜੀ, ਮੇਰੇ ਨਾਲ ਕੁਛ ਗਲਤ ਕਰਨ ਲੱਗੇ ਸੀ।
ਹਾਂ, ਫਿਰ ਹੁਣ ਤੁਸੀਂ ਕਿ- ਕਿਵੇਂ ਘਰੋਂ ਨਿਕਲੇ?
ਹੁਣ ਮੈਂ ਖਿੜਕੀ 'ਚ ਰਾਹੀਂ ਬਾਹਰ ਨਿਕਲੀ ਸੀ।
ਹੂੰ ਹੂੰ। ਮਾਸੜ ਦਾ ਕੀ ਨਾਮ ਹੈ?
ਜਤਿੰਦਰ ਸਿੰਘ।
ਜਤਿੰਦਰ ਸਿੰਘ। ਕੀ ਕਾਰਨ ਕੀ ਹੈ, ਕਿਉਂ ਬੰਨਿਆ ਸੀ ਤੁਹਾਨੂੰ ਇੱਥੋਂ?
ਵੀ ਮੈਂ ਗੱਲ ਕਰਦੀ ਸੀ ਫੋਨ 'ਤੇ।
ਅੱਛਾ।
ਆਹ ਕਾਰਨ ਸੀ।
ਅੱਛਾ, ਹੁਣ ਕੀ ਮੰਗ ਕਰਦੇ ਹੋ?
ਮੈਂ ਘਰੇ ਨਹੀਂ ਰਹਿਣਾ।
ਹੂੰ। ਨਹੀਂ, ਮਾਸੜ ਉਹਨਾਂ ਖਿਲਾਫ ਕਾਰਵਾਈ ਵੀ?
ਹਾਂਜੀ।
ਕੀ ਚਾਹੁੰਦੇ ਹੋ ਹੁਣ?
ਮੈਂ ਮਾਸੜ ਉਹਨਾਂ 'ਤੇ ਕਾਰਵਾਈ ਚਾਹੁੰਦੀ ਹਾਂ ਜਿਨ੍ਹਾਂ ਨੇ ਮੈਨੂੰ ਐਵੇਂ ਕੀਤਾ।
ਹੁਣ ਤੁਹਾਨੂੰ ਇੱਥੇ ਹਸਪੀਟਲ ਕੌਣ ਲੈ ਕੇ ਆਇਆ?
ਮੈਨੂੰ ਸੱਚੀ।
ਉੱਥੇ ਹੀ ਜੇਕਰ ਇਸ ਲੜਕੀ ਦੀ ਮਾਤਾ ਦੀ ਗੱਲ ਕਰੀਏ ਤਾਂ ਉਸ ਦਾ ਬਿਆਨ ਸਾਹਮਣੇ ਆਇਆ, ਜਿਸ ਦੇ ਵਿੱਚ ਇਸ ਦੀ ਮਾਂ ਨੇ ਵੱਡੇ ਖੁਲਾਸੇ ਕਰ ਦਿੱਤੇ, ਜਿਸ ਨੂੰ ਸੁਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਇਸ ਦੀ ਮਾਂ ਨੇ ਦੱਸਿਆ ਕਿ ਅਸੀਂ ਆਪਣੀ ਧੀ ਨੂੰ ਸੰਗਲਾਂ ਨਾਲ ਨਹੀਂ ਬੰਨ੍ਹ ਕੇ ਰੱਖਿਆ, ਸਗੋਂ ਉਸ ਦੀ ਧੀ ਰਾਤ ਨੂੰ ਕੋਠੇ ਟੱਪ ਕੇ ਆਪਣੇ ਪ੍ਰੇਮੀ ਨੂੰ ਮਿਲਣ ਜਾਂਦੀ ਹੈ, ਜੋ ਕਿ ਇੱਕ ਨਸ਼ੇੜੀ ਹੈ, ਤੇ ਅਸੀਂ ਉਸ ਤੋਂ ਰੋਕਦੇ ਹਾਂ, ਪਰ ਉਸ ਦੀ ਧੀ ਉਹਨਾਂ ਦੇ ਕਹਿਣੇ ਤੋਂ ਬਾਹਰ ਹੈ।
ਕੀ ਹੋਇਆ? ਕਿਉਂਕਿ ਅ, ਤੁਹਾਡੀ ਬੇਟੀ ਕਹਿ ਰਹੀ ਮੇਰੀ ਮਾਂ ਨੇ ਮੈਨੂੰ ਘਰੇ ਕੁੱਟ ਕੇ ਸੰਗਲਾਂ ਨਾਲ ਬੰਨਿਆ ਹੋਇਆ ਸੀ।
ਨਹੀਂ ਜੀ ਨਹੀਂ, ਐਸਾ ਕੁਛ ਨਹੀਂ ਮੈਨੇ ਕਰਿਆ ਹੈਗਾ। ਹਰ ਇੱਕ ਮਾਂ ਬਾਪ ਤਾਂ ਕੁੱਟੂਗਾ ਹੀ ਜੀ, ਬੱਚਾ ਗਲਤੀ ਕਰਕੇ ਆਊਗਾ ਜੀ। ਦੱਸੋ, ਉਹ ਕ੍ਰਿਮੀਨਲ ਮੁੰਡੇ ਹੈਗੇ ਨੇ ਜੀ।
ਹੂੰ
ਦੱਸੋ, ਉੱਥੇ ਪਹੁੰਚ ਗਏ ਹੋਸਟਲ ਦੇ ਵਿੱਚ, ਉਹ ਕੁੜੀ ਨੂੰ ਫੋਨ ਦੇ ਕੇ ਆਏ ਨੇ, ਕੁੜੀ ਨੂੰ ਭਜਾ ਕੇ ਲੈ ਕੇ ਆਏ ਨੇ ਜੀ।
ਹੂੰ ਹੂੰ ਕੀ ਪੂਰਾ ਮਾਮਲਾ ਕੀ ਹੈ ਇਹ? ਕੀ ਗੱਲ ਕੀ ਹੈ?
ਮੈਨੂੰ ਸਾਲ ਭਰ ਹੋ ਗਿਆ ਜੀ, ਬਹੁਤ ਤੰਗ ਕਰ ਰਿਹਾ ਹੈਗਾ ਮੁੰਡਾ, ਸਚਿਨ ਨਾਮ ਦਾ ਮੁੰਡਾ ਮੇਰੀ ਕੁੜੀ ਨੂੰ ਬਹੁਤ ਤੰਗ ਕਰ ਰਿਹਾ। ਉਹਦਾ ਮਾਇੰਡ ਜਮੀ ਖਰਾਬ ਕਰਤਾ ਜੀ, ਮਾਇੰਡ ਜਮੀ ਵਾਸ਼ ਕਰਤਾ ਜੀ।
ਹੂੰ ਅੱਛਾ।
ਮੁੰਡਾ ਚਿੱਟਾ ਪੀਂਦਾ ਜੀ ਉਹ। ਮੈਨੂੰ ਬਹੁਤ ਦੁਖੀ ਕੀਤਾ। ਮੈਂ ਇਕੱਲੀ ਜਨਾਨੀ ਹਾਂ, ਮਾਂ ਬਾਪ ਮੇਰੇ ਬਜ਼ੁਰਗ ਨੇ ਜੀ, ਮੈਂ ਉਹਨਾਂ ਦੀ ਦੇਖਭਾਲ ਕਰਾਂ ਕਿ ਮੈਂ ਕੁੜੀ ਦਾ ਧਿਆਨ ਰੱਖਾਂ ਜੀ। ਇਸ ਕਰਕੇ ਮੈਂ ਕੁੜੀ ਆਪਣੀ ਭੈਣ ਦੇ ਘਰ ਛੱਡੀ ਹੋਈ, ਨਾਲ ਮੈਂ ਉੱਥੇ ਹੀ ਰਹਿ ਰਹੀ ਸੀ ਉਹਨਾਂ ਨਾਲ। ਮੈਂ ਮੈਂ ਉੱਥੋਂ ਹੋਸਟਲ 'ਚ ਕੁੜੀ ਲੈ ਕੇ ਆਈ ਹੈਗੀ।
ਹੂੰ
ਜਦੋਂ ਮੈਂ ਲੈ ਕੇ ਆਈ, ਉਸ ਤੋਂ ਬਾਅਦ ਦੋ ਦਿਨ ਉਹ ਕੋਲ ਛੱਡੀ, ਮੈਂ ਕੁੱਟੀ ਮਾਰੀ ਘਰੇ ਮੈਨੇ। ਹਰ ਇੱਕ ਮਾਂ ਕੁ- ਕੁੱਟਦੀ ਹੈ ਆਪਣੇ ਬੱਚੇ ਨੂੰ ਵੀ, ਇਸ ਕਿੱਡੀ ਕਿੱਡੀ ਗੱਲ ਹੋ ਗਈ ਹੈ।
ਹੂੰ
ਫਿਰ ਉਸ ਤੋਂ ਬਾਅਦ ਜੀ ਮੈਨੂੰ ਕਹਿੰਦੀ ਉਹ ਮੈਂ ਆਹ, ਆਹ ਦੁੱਧ ਲੈਣ ਚਲਾ ਗਿਆ ਮੇਰਾ ਜੀਜਾ ਜੀ। ਉਸ ਤੋਂ ਬਾਅਦ ਕੁੜੀ ਜਦੋਂ ਆ ਕੇ ਦੇਖੇ, ਕੁੜੀ ਖਿੜਕੀ ਤੋੜ ਕੇ ਭੱਜ ਗਈ ਹੈ ਜੀ।
ਹੂੰ ਕੀ ਕੋਈ ਸ- ਉਹਨੂੰ ਸੰਗਲਾਂ ਨਾਲ ਵੀ ਬੰਨਿਆ ਹੋਇਆ?
ਨਹੀਂ ਨਹੀਂ ਨਹੀਂ, ਐਸਾ ਕੁਛ ਨਹੀਂ ਹੈਗਾ। ਜਾਂ ਵੀਡੀਓ ਜੀ ਮੇਰੇ ਕੋਲ, ਵੀਡੀਓ ਤੁਸੀਂ ਦੇਖ ਸਕਦੇ ਹੋਗੇ।
ਹੂੰ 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 ਹੂੰ
ਕੋਈ ਸੰਗਲ ਨਹੀਂ, ਕੁਛ ਨਹੀਂ ਹੈਗਾ ਜੀ ਉਹਦੇ ਵਿੱਚ। ਆਹ ਦੇਖੋ ਤੁਸੀਂ ਵੀਡੀਓ, ਕੋਈ ਸੰਗਲ ਕੁਛ ਨਹੀਂ ਆ ਰਿਹਾ ਇਹਦੇ ਵਿੱਚ। ਦੱਸੋ, ਆਹ ਤੁਸੀਂ ਵੀਡੀਓ ਚੈੱਕ ਕਰ ਲਓ, ਵੀਡੀਓ ਦੇਖ ਲਓ ਤੁਸੀਂ, ਇਹ 'ਚ ਕਿਹੜਾ ਸੰਗਲ ਆ ਜੀ?
ਹੂੰ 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 ਕਿੰਨੇ ਟਾਈਮ ਤੋਂ ਇਹ ਕੁਝ ਹੋ ਰਿਹਾ ਜੀ? ਉਹ ਕਿ ਤੁਸੀਂ ਕਾਲਜ ਤੋਂ ਤੁਸੀਂ ਲੈ ਕੇ ਆਏ ਸੀ?
ਇਹ ਸਾਲ ਭਰ ਹੋ ਗਿਆ ਜੀ। ਹਾਂਜੀ ਹਾਂਜੀ, ਮੈਂ ਤੇ ਮੇਰੇ ਜੀਜਾ ਜੀ ਲੈ ਕੇ ਆਏ ਆ ਜੀ।
ਹੂੰ ਹੂੰ
ਆਹ ਦੇਖ ਲਓ ਜੀ, ਕਿਹੜਾ ਸੰਗਲ ਬੰਨਿਆ ਹੋਇਆ, ਦੇਖੋ ਤੁਸੀਂ ਵੀਡੀਓ ਦੇ ਵਿੱਚ।
ਹੂੰ ਹੂੰ
ਉੱਥੇ ਹੀ ਜੇਕਰ ਅਸੀਂ ਉਸ ਲੜਕੇ ਦੀ ਮਾਂ ਦੀ ਗੱਲ ਕਰੀਏ, ਜਿਹੜੇ ਲੜਕੇ ਦੇ ਨਾਲ ਇਸ ਲੜਕੀ ਦੇ ਸਬੰਧ ਨੇ, ਤਾਂ ਉਸ ਦਾ ਕਹਿਣਾ ਹੈ ਕਿ ਜੇਕਰ ਮਾਪੇ ਬੱਚਿਆਂ ਨੂੰ ਨਹੀਂ ਪਾਲ ਸਕਦੇ ਜਾਂ ਨਹੀਂ ਰੱਖ ਸਕਦੇ ਤਾਂ ਉਹ ਕੁੜੀ ਸਾਡੀ ਝੋਲੀ ਪਾ ਦੇਣ।
ਪੂਨਮ।
ਉਹਨਾਂ ਦੀ ਕੀ ਹੋਇਆ ਸੀ ਪੂਰਾ ਮਾਮਲਾ? ਕਿਸ ਤਰ੍ਹਾਂ ਲੜਕੀ ਨੇ ਤੁਹਾਡਾ ਸੰਪਰਕ ਤੇ ਕੀ ਹੋਇਆ?
ਪਤਾ ਨਹੀਂ, ਇਹ ਤਾਂ ਫਰੈਂਡਸ਼ਿਪ ਜਿਹਾ ਉਹ ਸੀ ਜੀ ਮੇਰੇ ਬੇਟੇ ਦੇ ਨਾਲ, ਅਤੇ ਬੇਟੇ ਨੂੰ ਹੁਣੀ ਫੋਨ ਆਇਆ ਸੀਗਾ ਅਤੇ ਕਿ ਮੈਨੂੰ ਬਚਾ ਲਾ, ਮੈਨੂੰ ਬਚਾ ਲਾ।
ਹੂੰ
ਬਸ ਬੇਟਾ ਪਹਿਲਾਂ ਇਕੱਲਾ ਜਾਣ ਲੱਗਿਆ ਸੀਗਾ, ਮੈंने ਜਾਣ ਨਹੀਂ ਦਿੱਤਾ ਹੈਗਾ ਫਿਰ।
ਹੂੰ
ਅਤੇ ਫਿਰ ਇਹਨੂੰ ਅਸੀਂ ਕਿਸ਼ਨਪੁਰ ਤੋਂ ਲੈ ਕੇ ਆਏ ਜੇ, ਕਿਸੇ ਕੰਧ ਦੇ ਨਾਲ ਹਨੇਰੇ ਜਿਹੇ ਵਿੱਚ ਬੈਠੀ ਸੀਗੀ।
ਹੂੰ ਹੂੰ
ਜਦੋਂ ਜਾ ਕੇ ਦੇਖਿਆ ਅਸੀਂ, ਬੇੜੀਆਂ ਲੱਗੀਆਂ ਹੋਈਆਂ ਸੀ ਜੀ ਇਹਦੇ।
ਹੂੰ ਹੂੰ
ਬਸ ਫਿਰ ਅਸੀਂ ਇਹਨੂੰ ਲਿਆਏ ਸੀ ਇੱਥੇ, ਸਿੱਧਾ ਹੋਸਪਿਟਲ ਲੈ ਆਏ ਅਸੀਂ।
ਹੂੰ ਹੂੰ ਓਕੇ।
ਹਾਂਜੀ।
ਤੇ ਕੀ ਦੱਸਿਆ ਨੇ ਵੀ ਕਿਹਨੇ ਬੰਨਿਆ, ਕੀ ਹੋਇਆ ਸੀ?
ਹਾਂਜੀ, ਦੱਸਿਆ ਜੀ, ਕਹਿੰਦੇ ਮੈਨੂੰ ਘਰਦਿਆਂ ਨੇ ਬੰਨਿਆ ਵਾ ਕਿ ਮੈਨੂੰ ਮਾਰਿਆ ਕੁੱਟਿਆ ਬਹੁਤ ਆ, ਸੱਟਾਂ ਵੀ ਬਹੁਤ ਲੱਗੀਆਂ ਹੋਈਆਂ ਨੇ ਜੀ ਇਹਦੇ।
ਹੂੰ ਹੂੰ ਅੱਛਾ।
ਹਾਂਜੀ।
ਹੂੰ ਹੁਣ ਕੀ ਅਮ, ਅ, ਮੰਗ ਕਰਦੇ ਹੋ?
ਤਾਂ ਇਨਸਾਫ ਦਿਓ ਜੀ ਇਹਨੂੰ, ਬੱਚੇ ਨੂੰ ਵਾਰ ਵਾਰ ਟੋਰਚਰ ਕਰਦੇ ਨੇ ਜੀ। ਦੇਖੋ, ਅਸੀਂ ਤਾਂ ਇਹੀ ਕਹਿੰਦੇ ਹਾਂ, ਜੇ ਨਹੀਂ ਤੁਸੀਂ ਬੱਚਾ ਰੱਖ ਸਕਦੇ ਹੈਗੇ, ਸਾਡੀ ਝੋਲੀ ਪਾ ਦਿਓ, ਅਸੀਂ ਰੱਖਣ ਨੂੰ ਤਿਆਰ ਹਾਂ ਜੀ।
ਹੂੰ ਹੂੰ ਕਿੰਨੀ ਉਮਰ ਹੈ ਬੇਟਾ ਬੇਟੀ ਦੋਨਾਂ ਦੀ?
ਮੇਰਾ ਬੇਟਾ ਹੈਗਾ ਬਾਈ ਕੁ ਸਾਲ ਦਾ ਜੀ ਅਤੇ ਇਹ ਅਠਾਰ੍ਹਵੇਂ ਸਾਲ 'ਚ ਲੱਗੀ ਹੋਈ ਹੈ ਜੀ।
ਹੂੰ ਹੂੰ ਅੱਛਾ।
ਹਰੇਕ ਮਾਂ-ਬਾਪ ਆਪਣੀ ਧੀ ਨੂੰ ਚੰਗੇ ਰਾਹ ਦੇ ਉੱਤੇ ਪਾਉਣਾ ਚਾਹੁੰਦਾ ਹੈ ਤੇ ਮਾੜੇ ਕੰਮਾਂ ਤੋਂ ਹਟਾਉਂਦਾ ਹੈ, ਪਰ ਅੱਜ ਕੱਲ੍ਹ ਦੇਖਿਆ ਜਾ ਰਿਹਾ ਹੈ ਕਿ ਬੱਚੇ ਮਾਪਿਆਂ ਦੇ ਖਿਲਾਫ ਹੋ ਰਹੇ ਨੇ। ਬਾਕੀ ਤੁਹਾਡਾ ਇਸ ਵੀਡੀਓ ਬਾਰੇ ਕੀ ਕਹਿਣਾ, ਆਪਣੀ ਰਾਏ ਜ਼ਰੂਰ ਸਾਂਝੀ ਕਰਿਓ। ਹਕੀਕਤ ਟੀਵੀ ਪੰਜਾਬੀ ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।